ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਲਓ ਜੀ, ਟਾਈਮ ਹੋ ਗਿਆ ਸ਼ਾਮਾਂ ਦਾ 5:30 ਤੇ ਆਪਾਂ ਸਬਜ਼ੀ ਭਾਜੀ ਦੀ ਕਰੀਏ ਤਿਆਰੀ। ਅੱਜ ਆਪਾਂ ਸਬਜ਼ੀ ਬਣਾਉਣੀ ਆਲੂ ਮਟਰਾਂ ਦੀ। ਆਵੇ ਆਲੂ ਚੀਰ ਲਏ, ਮਟਰ ਜਿਹੜੇ ਉਹ ਵੀ ਨਾਲ ਭੇਂ ਤੇ ਪਾਣੀ 'ਚ। ਤੇ ਚਲੋ ਜੀ, ਆਪਾਂ ਮਸਾਲਾ ਰਗੜੀਏ। ਤੇ ਨਾਲੇ ਨਾਲ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ ਪੁਰਾਣੇ, ਸੋਹਣੇ ਸੋਹਣੇ ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਤੇ ਹੁਣ ਆਪਾਂ ਮਸਾਲਾ ਰਗੜ ਲਈਏ, ਨਾਲ ਨਾਲ ਲਾਈਏ ਤੜਕਾ। ਟਮਾਟਰ ਵੀ ਆਪਾਂ ਵਿੱਚ ਹੀ ਪਾ ਦੇਣੇ ਆ, ਭੁੰਨਣੇ ਤੇ ਸਾਰੇ ਇਕੱਠੇ ਹੀ ਆ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਮਸਾਲਾ ਪੀਹੀਏ, ਫਿਰ ਆਪਾਂ ਲਾਉਣੇ ਤੜਕਾ। ਓਨਾ ਚਿਰ ਮੈਂ ਗੈਸ ਘੱਟ ਕਰਕੇ ਬਾਲ ਕੇ ਤੇ ਰਿਫਾਇੰਡ ਕੂਕਰ ਸੁੱਕਣ ਵਾਸਤੇ ਰੱਖ ਦਈਏ। ਪਾਣੀ ਆ ਨਾ ਸੁੱਕ ਜੇ, ਫਿਰ ਆਪਾਂ ਇੱਕ ਦੋ ਗੇੜੇ ਆਉਣੇ ਮਿਕਸੀ ਦੇ। ਅੱਜ ਮਿਕਸੀ 'ਚ ਪੀਹ ਲੈਣਾ, ਅੱਜ ਨਹੀਂ ਬਿਲੀ ਕਸ਼ ਕਰਨਾ ਪਿਆਜ਼। ਤੇ ਚਲੋ ਜੀ। ਲਓ ਜੀ, ਮਸਾਲਾ ਆਪਣਾ ਗਿਆ ਬਣ। ਵੇਖੋ, ਭੁੱਜ ਗਿਆ ਜੀ ਐਨ, ਘਿਓ ਛੱਡ ਗਿਆ। ਵੇਖੋ ਕਿੰਨਾ ਵਧੀਆ ਬਣਿਆ। ਹੁਣ ਆਪਾਂ ਇਹਦੇ ਵਿੱਚ ਪਾ ਦਈਏ ਆਲੂ ਤੇ ਮਟਰ। ਤੇ ਹੁਣ ਪਾ ਦਈਏ ਆਪਾਂ ਪਾਣੀ, ਜਿੰਨਾ ਕੁ ਪਾਉਣਾ, ਜਿੰਨੀ ਕੁ ਆਪਾਂ ਤਰੀ ਬਣਾਉਣੀ ਆ। ਬਹੁਤ ਇੰਨੀ ਨਾ ਤੇ ਜ਼ਿਆਦਾ ਪਤਲੀ ਬਣੂਗੀ। ਲਓ ਜੀ, ਆਲੂ ਮਟਰਾਂ ਦੀ ਸਬਜ਼ੀ ਨੂੰ ਲੱਗ ਗਿਆ ਤੜਕਾ। ਆਏ ਤੇ ਚਲੋ, ਸਬਜ਼ੀ ਤੇ ਗਈ ਬਣ, ਹੁਣ ਰਹਿ ਗਿਆ ਦੁੱਧ ਲਿਆਉਣ ਵਾਲਾ। ਤੇ ਇੱਧਰ ਆਪਾਂ ਸਵੇਰੇ ਬਣਾਏ ਚੌਲ ਜਰਦਾ। ਵੇਖੋ, ਸਪੈਸ਼ਲ ਮਤਲਬ ਵੱਖਰੀ ਬਣਾ ਕੇ ਨਹੀਂ, ਜਿੱਦਾਂ ਲੂਣ ਵਾਲੇ ਚੌਲ ਬਣਾਈਦੇ, ਅੱਜ ਫੇਰ ਮੈਂ ਉੱਦਾਂ ਹੀ ਬਣਾਏ, ਬਹੁਤ ਸੋਹਣੇ ਬਣੇ। ਇੱਦਾਂ ਚੌਲ ਬਹੁਤ ਸੋਹਣੇ ਬਣਦੇ। ਮਿਣ ਕੇ ਮੈਂ ਪਾਏ ਦੋ ਕੌਲੀਆਂ ਪਾਣੀ ਦੀਆਂ, ਇੱਕ ਕੌਲੀ ਚੌਲਾਂ ਦੀ, ਖੰਡ, ਬਦਾਮ ਤੇ ਕਾਜੂ, ਸੌਗੀ। ਚਲੋ ਜੀ, ਹੁਣ ਆਪਾਂ ਦੁੱਧ ਮੁੜ ਕੇ ਲਿਆਉਣੇ ਆ, ਫਿਰ ਦਵਾਉਣੇ ਉਬਾਲਾ। ਬਸ ਸਬਜ਼ੀ ਨੂੰ ਲੱਗ ਗਿਆ ਤੜਕਾ ਤੇ ਆਟਾ ਹੈਗਾ ਸਵੇਰ ਦਾ ਪਿਆ ਅੱਜ। ਅੱਜ ਉਹ ਆਪਾਂ ਆਟਾ ਜਿਹੜਾ ਪਕਾ ਲੈਣਾ, ਆਟਾ ਨਹੀਂ ਹੁਣ ਆਪਾਂ ਗੁੰਨ੍ਹਣਾ। ਚਲੋ, ਉਹ ਚੱਲ ਗਏ ਅੰਦਰ, ਫਿਰ ਆਪਾਂ ਮਿਲਦੇ ਹਾਂ। ਸਬਜ਼ੀ ਹੁਣ ਮਾੜਾ ਜਿਹਾ ਗੈਸ ਹੋਰ ਤੇਜ਼ ਕਰ ਦਈਏ। ਸਬਜ਼ੀ ਤੇ ਬਣੀ ਪਈ।
ਸੀਟੀਆਂ ਨਹੀਂ ਮਰਵਾਉਣੀਆਂ, ਜੇ ਸੀਟੀਆਂ ਮਰਵਾਈਆਂ ਨਾ, ਇਹਦੀ ਤਰੀ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ। ਮਸਾਲੇ ਦਾ ਕਰਕੇ ਸਿਰਫ ਮੈਂ ਕੁੱਕਰ ਦੇ ਵਿੱਚ ਮਸਾਲਾ ਸੀਟੀਆਂ ਮਰਵਾਈਆਂ, ਭੁੰਨਿਆ, ਨਹੀਂ ਤੇ ਮੈਂ ਤੇ ਪਤੀਲੇ 'ਚ ਹੀ ਬਣਾਉਣੀ ਸੀ ਹੁਣ, ਪਰ ਉੱਤੇ ਢੱਕਣ ਨਹੀਂ ਦੇਣਾ, ਉਹ ਸਬਜ਼ੀ ਹੋਰ ਤਰ੍ਹਾਂ ਦੀ ਹੋ ਜਾਂਦੀ, ਚੰਗੀ ਨਹੀਂ ਲੱਗਦੀ ਫਿਰ। ਖੁੱਲ੍ਹੀ ਰਿੱਝੇ ਤੇ ਵਧੀਆ। ਲਓ ਜੀ, ਸਬਜ਼ੀ ਤੇ ਗਈ ਆਪਣੀ ਬਣ। ਦੁੱਧ ਲੈਣ ਮੈਂ ਗਈ ਹਾਂ ਤੇ ਮੈਂ ਗੈਸ ਕਰ ਗਈ ਬੰਦ। ਵੇਖੋ। ਆਲੂ ਮਟਰਾਂ ਦੀ ਸਬਜ਼ੀ। ਇਧਰ ਲੈਣ ਦਾ ਦੁੱਧ, ਜਿਹੜਾ ਰੋਜ਼ ਦੀ ਰੂਟੀਨ ਵਾਲਾ ਆਉਂਦਾ 2 ਕਿਲੋ, ਉਹਨੂੰ ਧਰਤਾ ਉਬਾਲਾ ਆਉਣਾ। ਨਾਲ ਲੈਣ ਦਾ ਦਹੀਂ। ਲਓ ਜੀ, ਚੌਲ ਖਾ ਲਏ, ਕੜਾਹੀ ਹੋ ਗਈ ਵਿਹਲੀ। ਤੇ ਚੰਗਾ ਆ, ਖਤਮ ਹੋ ਗਏ, ਉਦਾਂ ਪਿਆਰ ਪਏ ਰਹਿੰਦੇ ਆ। ਤੇ ਚਲੋ, ਘੁੱਟ ਪੀਏ ਪਾਣੀ ਤੇ ਬਹੀਏ ਅੰਦਰ ਘੜੀ ਪੱਖੇ ਥੱਲੇ। ਫਿਰ ਮੁੜ ਕੇ ਨਹਾ ਕੇ ਕੱਪੜੇ ਲਾਹੁਣੇ, ਫਿਰ ਪ੍ਰਸ਼ਾਦੇ ਲਾਵਾਂਗੇ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਜੀ।